ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਪੀਆਰਟੀਸੀ ਦੀ ਚਲਦੀ ਬੱਸ ਦੇ ਵਿੱਚ ਹਥਿਆਰਾਂ ਦੇ ਨੋਕ ਤੇ ਡਰਾਈਵਰ ਅਤੇ ਕੰਡਕਟਰ ਤੋਂ ਕੀਤੀ ਗਈ ਹਜ਼ਾਰਾਂ ਦੀ ਲੁੱਟ, ਸਵਾਰੀਆਂ ਦੇ ਭੇਸ ਦੇ ਵਿੱਚ ਆਏ ਲੁਟੇਰੇ। ਜਾਣਕਾਰੀ ਮੁਤਾਬਕ ਬੀਤੀ ਰਾਤ ਬਠਿੰਡਾ ਆ ਰਹੀ ਇੱਕ ਸਰਕਾਰੀ ਬੱਸ, ਜੋ ਕਿ ਅੰਮ੍ਰਿਤਸਰ ਤੋਂ ਚੱਲੀ ਸੀ, ਰਾਤ ਕਰੀਬ ਬਾਰਾਂ ਵਜੇ ਜਦੋਂ ਗੋਨਿਆਣਾ ਮੰਡੀ ਦੇ ਨੇੜੇ ਪਹੁੰਚੀ ਤਾਂ ਸਵਾਰੀਆਂ ਦੇ ਰੂਪ ਦੇ ਵਿੱਚ ਬੈਠੇ ਚਾਰ ਲੁਟੇਰਿਆਂ ਵੱਲੋਂ ਡਰਾਈਵਰ ਅਤੇ ਕੰਡਕਟਰ ਤੋਂ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਉੱਤੇ ਕੰਡਕਟਰ ਦਾ ਪੈਸਿਆਂ ਨਾਲ ਭਰਿਆ ਹੋਇਆ ਬੈਗ ਖੋਹ ਲਿਆ ਅਤੇ ਨਾਲ ਹੀ ਟਿਕਟਾਂ ਕੱਟਣ ਵਾਲੀ ਮਸ਼ੀਨ ਵੀ ਖੋਹ ਲਈ ਅਤੇ ਚਲਦੀ ਬੱਸ ਦੇ ਵਿੱਚੋਂ ਉਤਰ ਕੇ ਫਰਾਰ ਹੋ ਗਏ। ਜਿਸ ਤੋਂ ਬਾਅਦ ਡਰਾਈਵਰ ਅਤੇ ਕੰਡਕਟਰ ਵੱਲੋਂ ਘਟਨਾ ਦੀ ਸੂਚਨਾ ਸੰਬੰਧਿਤ ਥਾਣਾ ਨਈਆਂਵਾਲਾ ਨੂੰ ਦਿੱਤੀ ਗਈ ਅਤੇ ਇਨਸਾਫ ਦੀ ਮੰਗ ਕੀਤੀ ਗਈ ਹੈ। ਪੂਰੀ ਗੱਲਬਾਤ ਸੁਣਦੇ ਹਾਂ ਡਰਾਈਵਰ ਅਤੇ ਕੰਡਕਟਰ ਤੋਂ ਹੀ।
ਮੇਰਾ ਨਾਮ ਜਸਦੇਵ ਹੈ ਜੀ। ਕੱਲ੍ਹ ਮੈਂ ਅੰਮ੍ਰਿਤਸਰ ਤੋਂ ਲਾਸਟ ਟਾਈਮ ਚੱਲਿਆ ਸੀਗਾ ਸੱਤ ਪੰਜਾਹ 'ਤੇ।
ਹੂੰ
ਉੱਥੋਂ ਚਾਰ ਮੁੰਡੇ ਚੜ੍ਹੇ, ਉਹਨਾਂ ਨੇ ਬਠਿੰਡੇ ਦੀਆਂ ਟਿਕਟਾਂ ਲੈ ਲਈਆਂ। ਗੋਨਿਆਣੇ ਤੋਂ ਇੱਕ ਕਿਲੋਮੀਟਰ ਪਿੱਛੇ ਆਪਣੇ ਢਾਬੇ ਜਿਹੇ ਦੇ ਕੋਲੇ, ਉਹ ਸੈਲਰਾਂ ਜਿਹਾਂ ਦੇ ਕੋਲੇ, ਸਾਡਾ ਤਾਂ ਦੋਨਾਂ ਦਾ ਧਿਆਨ ਹੀ ਅੱਗੇ ਸੀਗਾ ਕਿਉਂਕਿ ਧੁੰਦ ਬਹੁਤ ਜ਼ਿਆਦਾ ਸੀ, ਗੱਡੀ ਸਲੋਅ ਆ ਰਹੀ ਸੀ, ਚਾਲੀ ਪੰਜਾਹ ਦੀ ਸਪੀਡ 'ਤੇ ਆ ਰਹੀ ਸੀਗੀ। ਉਦੋਂ ਬਾਅਦ ਉਹਨਾਂ ਨੇ ਆ ਕੇ ਮੇਰਾ ਗਲ ਇੱਕ ਹੱਥ ਨਾਲ ਗਲ ਫੜ ਲਿਆ, ਦੂਜੇ ਹੱਥ ਨਾਲ ਮੇਰੇ ਇੱਥੇ ਕੋਈ ਤੇਜ਼ਧਾਰ ਹਥਿਆਰ ਲਾ ਲਿਆ। ਉਦੋਂ ਬਾਅਦ ਮੈਂ ਜਦੋਂ ਆਏ ਪਿੱਛੇ ਦੇਖਣ ਲੱਗਿਆ, ਮੇਰਾ ਝੋਲਾ ਥੱਲੇ ਬਾਂਹ ਚੋਂ ਥ ਨਿਕਲ ਗਿਆ ਅਤੇ ਉਹਨਾਂ ਨੇ ਮੇਰੀ ਬਾਂਹ ਮੋਚ ਕੇ ਬਸ ਥੈਲਾ ਖੋਹ ਲਿਆ।
ਹੂੰ।
ਬਸ ਫਿਰ ਕੀ, ਵਿਦ ਮਸ਼ੀਨ ਲੈ ਕੇ ਭੱਜ ਗਏ।
ਕਿੰਨੇ ਕੁ ਪੈਸਿਆਂ ਦੀ ਲੁੱਟ ਹੋਈ ਹੈ? ਕਿੰਨੇ ਜਾਣੇ ਸੀਗੇ? ਕਿਹੋ ਜਿਹਾ ਹਥਿਆਰ ਸੀ?
ਪੈਸੇ ਤਾਂ ਮਸ਼ੀਨ ਲੁੱਟ ਤਾਂ ਮਸ਼ੀਨ ਦੇ ਅਕੋਰਡਿੰਗ ਪਤਾ ਲੱਗੂਗਾ, ਪਰ ਊਂ ਤਕਰੀਬਨ ਨੌ ਕੁ ਹਜ਼ਾਰ ਰੁਪਈਏ ਦੇ ਲਵੇ ਮੈਂ ਨਗਦ ਪੈਸੇ ਵੜਦਾ ਲੇ, ਜਿਹੜੀਆਂ ਬੁੜੀਆਂ ਦੀਆਂ ਟਿਕਟਾਂ ਉਹ ਵੱਖਰੀਆਂ ਨੇ।
ਅੱਛਾ, ਹੋਰ ਕੀ ਕੀ ਸੀ ਬੈਗ ਦੇ ਵਿੱਚ ਤੁਹਾਡੇ?
ਬੈਗ ਦੇ ਵਿੱਚ ਤਾਂ ਮੇਰਾ ਪਰਸ ਸੀਗਾ ਬਸ, ਉਹਦੇ ਵਿੱਚ ਨਿੱਜੀ ਮੇਰੇ ਪੰਜ ਹਜ਼ਾਰ ਰੁਪਈਏ ਦੇ ਕਰੀਬ ਪੈਸੇ ਸੀਗੇ ਅਤੇ ਏ ਟੀ ਐਮ ਸੀਗਾ, ਆਧਾਰ ਕਾਰਡ ਵਗੈਰਾ, I card ਸੀਗਾ ਡਿਪਾਰਟਮੈਂਟ ਦਾ।
ਹੂੰ। ਅੱਛਾ, ਤੇ ਹੋ ਅ, ਤੁਸੀਂ ਪੁਲਿਸ ਨੂੰ ਸੂਚਿਤ ਕੀਤਾ?
ਹਾਂ, ਉਦੋਂ ਬਾਅਦ ਅਸੀਂ ਨਈਆਂ ਵਾਲੇ ਥਾਣੇ 'ਚ ਆਏ।
ਹੂੰ।
ਨਈਆਂ ਵਾਲੇ ਥਾਣੇ 'ਚ ਆ ਕੇ ਪੁਲਿਸ ਨੂੰ ਸੂਚਿਤ ਕੀਤਾ, ਉਹਨਾਂ ਨੇ ਇੱਕ ਕੱਚੀ ਦਰਖਾਸਤ ਲਿਖ ਲਈ ਆ। ਉਦੋਂ ਬਾਅਦ ਹੁਣ ਅਸੀਂ ਜਾ ਕੇ ਪੱਕੀ ਦਰਖਾਸਤ ਐਫ ਆਈ ਆਰ ਦਰਜ ਕਰਾ ਦਿੱਤੀ।
ਅੱਛਾ।
ਇਹ ਰਾਤ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਰਾਤ ਤਕਰੀਬਨ ਬਾਰਾਂ ਵਜੇ ਦੀ ਘਟਨਾ ਜੀ।
ਮਤਲਬ ਤੁਸੀਂ ਲਾਸਟ ਟਾਈਮ ਲੈ ਕੇ ਆ ਰਹੇ ਸੀਗੇ ਬਠਿੰਡੇ ਨੂੰ?
ਹਾਂਜੀ, ਸੱਤ ਪੰਜਾਹ ਲਾਸਟ ਟਾਈਮ ਆਏਗੀ ਜੀ ਉੱਥੋਂ, ਅੰਮ੍ਰਿਤਸਰ ਤੋਂ ਸੱਤ ਪੰਜਾਹ ਚੱਲ ਕੇ ਆਉਂਦੇ ਹਾਂ ਵੀ ਤਕਰੀਬਨ ਬਾਰਾਂ ਕੁ ਵਜੇ ਅਸੀਂ ਗੋਨਿਆਣੇ ਪਹੁੰਚਦੇ ਹਾਂ ਜੀ।
ਅੱਛਾ, ਕਿੰਨੀਆਂ ਕੁ ਸਵਾਰੀਆਂ ਉਸ ਟਾਈਮ ਸੀਗੀਆਂ ਕੋਈ ਬੱਸ ਦੇ ਵਿੱਚ?
ਸਵਾਰੀਆਂ ਜੀ ਦੋ ਤਿੰਨ ਸਵਾਰੀਆਂ ਹੁੰਦੀਆਂ, ਉਹ ਸੁੱਤੀਆਂ ਪਈਆਂ ਹੁੰਦੀਆਂ ਜੀ। ਰਾਤ ਨੂੰ ਬਾਰਾਂ ਵਜੇ ਕੌਣ ਜਾਗਦਾ ਹੁੰਦਾ ਜੀ? ਉਹਨਾਂ ਨੇ ਇਸੇ ਦਾ ਹੀ ਫਾਇਦਾ ਚੱਕ ਲਿਆ ਜੀ ਬਸ।
ਕਿੱਡੀ ਕੁ ਉਮਰ ਦੇ ਲੋਕ ਸੀਗੇ?
ਉਹਨਾਂ ਦੀ ਉਮਰ ਜੀ ਪੱਚੀ ਤੋਂ ਤੀਹ ਸਾਲ ਦੇ ਕਰੀਬ ਉਮਰ ਹੈਗੀ ਅਤੇ ਪੰਜ ਫੁੱਟ ਤੇ ਸੱਤ ਇੰਚ ਦੇ ਹਾਂ, ਕੱਦ ਆ ਜੀ।
ਕਰੀਬ ਕੱਦ। ਅੱਛਾ, ਤੁਸੀਂ ਚਾਰਾਂ ਨੂੰ ਮਤਲਬ ਦੇਖਿਆ ਚੰਗੀ ਤਰ੍ਹਾਂ?
ਹਾਂ ਹਾਂ, ਚੰਗੀ ਤਰ੍ਹਾਂ ਜੋ ਟਿਕਟਾਂ ਹੀ ਮੈਂ ਕੱਟੀਆਂ ਜੀ ਉਹਨਾਂ ਦੀਆਂ।
ਨਹੀਂ, ਤੁਹਾਨੂੰ ਇਹ ਲੱਗਦਾ ਹੈ ਵੀ ਜਿਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਰਾਤ ਨੂੰ ਲੁੱਟ ਹੋ ਰਹੀ ਹੈ ਤਾਂ ਸੇਫ ਆ ਤੁਸੀਂ ਆਉਣ ਅ, ਤੁਹਾਡੇ ਬਾਕੀ ਦੇ ਮੁਲਾਜ਼ਮ ਵੀ ਤਾਂ ਆਉਂਦੇ ਜਾਂਦੇ ਨੇ ਰਾਤ ਨੂੰ ਜਿਹੜੇ ਨੇ ਬੱਸਾਂ ਲੈ ਕੇ।
ਕੋਈ ਸੇਫਟੀ ਤਾਂ ਹੁਣ ਇਹ 'ਚ ਕੀ ਸੇਫਟੀ ਹੈ ਜੀ? ਅਸਲ ਉਹ ਤਾਂ ਇੱਕ ਸਵਾਰੀਆਂ ਨਹੀਂ, ਸਵਾਰੀਆਂ ਦਾ ਮੂਡ ਬਦਲ ਜੇ, ਉਹਦੇ 'ਚ ਕੀ ਸੇਫਟੀ ਹੈ ਜੀ?
ਮਤਲਬ ਸਵਾਰੀਆਂ ਦੇ ਉਸ ਦੇ ਵਿੱਚ ਠੱਗ ਸੀ, ਉਹ ਸੀਗੇ ਲੁਟੇਰੇ।
ਹਾਂ ਹਾਂ, ਉਹਨਾਂ ਦੇ ਭੇਸ 'ਚ ਲੁਟੇਰੇ ਬੈਠੇ ਸੀਗੇ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਬਸ ਇਹੀ ਹੈ ਜੀ ਵੀ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਲੋਕਾਂ ਤੇ।
ਸਾ ਸਖਤ ਕਾਰਵਾਈ, ਹਾਂਜੀ।
ਤੇ ਤੁਸੀਂ ਆਪਦੇ ਅ, ਦਫ਼ਤਰਾਂ ਨੂੰ ਜਿਹੜੀ ਇਨਫੋਰਮੇਸ਼ਨ ਦੇਤੀ?
ਹਾਂ, ਉਹਨਾਂ ਨੂੰ ਸੂਚਿਤ ਕਰਤਾ ਜੀ ਸਾਰੇ।
ਕੀ ਕਹਿੰਦੇ ਨੇ ਤੁਹਾਡੇ ਜੀਐਮ ਸਾਹਿਬ?
ਉਹਨਾਂ ਨੇ ਕਿਹਾ ਵੀ ਕੋਈ ਕਾਰਵਾਈ, ਬਸ ਦੇਖਦੇ ਹਾਂ ਜੀ ਕੀ ਬਣਦਾ ਜੀ।
ਠੀਕ।
ਧਰਮਵੀਰ ਸਿੰਘ ਹੈ ਜੀ, ਡਰਾਈਵਰ ਨੰਬਰ ਸੀ ਵੀ ਕੇ ਪੰਜ ਸੌ ਅਠਵੰਜਾ, ਬਠਿੰਡਾ ਡਿਪੂ ਜੀ।
ਹੂੰ। ਹਾਂਜੀ।
ਰਾਤ ਸਾਡੇ ਨਾਲ ਮੰਨ ਲਓ ਅਸੀਂ ਅ, ਅੰਮ੍ਰਿਤਸਰ ਤੋਂ ਸੱਤ ਪੰਜਾਹ 'ਤੇ ਚੱਲੇ ਹਾਂ ਜੀ, ਅਤੇ ਤਕਰੀਬਨ ਬਾਰਾਂ ਸਵਾ ਬਾਰਾਂ ਵਜੇ ਆ ਕੇ ਜੈਤੋ ਤੋਂ ਅੱਗੇ ਗੋਨਿਆਣੇ ਦੇ ਤੋਂ ਦੋ ਕਿਲੋਮੀਟਰ ਪਿੱਛੇ ਸਾਡੀ ਗੱਡੀ ਲੁੱਟੀ ਗਈ ਹੈ।
ਹੂੰ। ਹੂੰ। ਅੱਛਾ।
ਮੰਨ ਲਓ ਸਵਾਰੀਆਂ ਦੇ ਰੂਪ ਦੇ ਵਿੱਚ ਲੁਟੇਰੇ ਸੀਗੇ ਉਹ।
ਕੀ ਕੁਛ ਲੈ ਗਏ ਤੁਹਾਡੇ ਨਾਲ?
ਬਕਾਇਦਾ
ਕੀ ਕ- ਕਿਵੇਂ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਨੇ?
ਘਟਨਾ ਨੇ ਜਿਵੇਂ ਮੈਂ ਅ, ਆਪਣਾ ਧੁੰਦ ਬਹੁਤ ਜ਼ਿਆਦਾ ਸੀਗੀ, ਕਨੈਕਟਰ ਮੇਰਾ ਸਾਥ ਦੇ ਰਿਹਾ ਸੀਗਾ, ਕਦੀ ਸ਼ੀਸ਼ਾ ਸਾਫ਼ ਕਰਦਾ ਸੀਗਾ, ਕਦੀ ਸਾਈਡ ਦੱਸਦਾ ਸੀਗਾ ਜੀ, ਅੱਗੇ ਬੈਠਾ ਸੀ ਮੇਰੇ ਬਰਾਬਰੀ ਜੀ।
ਹੂੰ। ਹੂੰ। ਹੂੰ।
ਅਤੇ ਮੰਨ ਲਓ ਜਦੋਂ ਵੀ ਅ, ਅਸੀਂ ਤਾਂ ਆਪਦੀ ਰੋਡ ਦੇ ਵਿੱਚ ਧਿਆਨ ਸੀਗਾ ਸਾਡਾ, ਕੋਈ ਨਹੀਂ ਹੈਗਾ ਵੀ ਮੰਨ ਲਓ ਸਵਾਰੀ ਵੀ ਕਿਵੇਂ ਵੀ ਸਾਡੇ ਵੱਲ ਆ ਰਹੀ ਜਾਂ ਕੋਈ ਗੱਲਬਾਤ ਹੀ।
ਹੂੰ।
ਅਤੇ ਉਹਨਾਂ ਨੇ ਬਸ ਇੱਕੋ ਦਮ ਹੀ ਹਮਲਾ ਬੋਲਤੇ ਸਾਨੂੰ। ਚਾ- ਚਾਰ ਪੰਜ ਸਵਾਰੀਆਂ ਸੀਗੀਆਂ, ਵਿੱਚੋਂ ਦੋ ਤਿੰਨ ਸਵਾਰੀਆਂ ਸੁੱਟੀਆਂ ਪਈਆਂ ਸੀਗੀਆਂ, ਅਤੇ ਆ ਕੇ ਬਸ ਉਹਨਾਂ ਨੇ ਹਮਲਾ ਹੀ ਬੋਲਤਾ ਜੀ।
ਹੂੰ।
ਮੰਨ ਲਓ ਇਹਨੂੰ ਨੱਪ ਲਿਆ ਦੋ ਜਣਿਆਂ ਨੇ, ਇੱਕ ਇਹਨਾਂ ਸਵਾਰੀਆਂ ਨੇ ਕੋਈ ਹਥਿਆਰ ਲੈ ਕੇ ਖੜ੍ਹ ਗਈ, ਇੱਕ ਨੇ ਮੇਰੇ ਇੱਥੇ ਰੱਖ ਲਈ ਗਰਦਨ 'ਤੇ।
ਹੂੰ। ਹੂੰ। ਅੱਛਾ, ਕਿੰਨੇ ਕੁ ਪੈਸਿਆਂ ਦੀ ਲੁੱਟ ਹੋਈ ਹੈ? ਕੀ ਕੁਛ ਤੁਹਾਡਾ ਲੈ ਗਏ ਨੇ ਤੇ ਉਦੋਂ ਬਾਅਦ ਕਿੱਥੇ ਗਏ ਉਹ?
ਉਹ ਕੰਡਕਟਰ ਦਾ ਕੈਸ਼ ਬੈਗ ਜੀ ਅਤੇ ਟਿਕਟ ਮਸ਼ੀਨ, ਅਤੇ ਬਾਕੀ ਇਹਦੇ ਵਿੱਚ ਕੈਸ਼ ਬੈਗ ਦੇ ਵਿੱਚ ਇਹਦਾ ਪਰਸਨਲ ਪਰਸ ਸੀਗਾ ਜੀ, ਉਹ ਲੈ ਗਏ ਜੀ।
ਹੂੰ। ਹੂੰ। ਅੱਛਾ। ਠੀਕ ਹੈ, ਤੇ ਉਹ ਫਰਾਰ ਹੋ ਗਏ ਉਹ?
ਉਹ ਫਰਾਰ ਹੋ ਗਏ। ਜਦੋਂ ਗੱਡੀ ਮੰਨ ਲਓ ਵੀ ਚਾਲੀ ਪੰਜਾਹ ਕੁ ਦੀ ਸਪੀਡ 'ਤੇ ਸੀਗੀ ਜਦੋਂ ਅਸੀਂ ਆ ਰਹੇ ਸੀਗੇ, ਧੁੰਦ ਦੇ ਕਾਰਨ ਗੱਡੀ ਹੌਲੀ ਆ ਰਹੀ ਸੀਗੀ।
ਅੱਛਾ।
ਜਦੋਂ ਉਹਨਾਂ ਨੇ ਮੈਨੂੰ ਕਿਹਾ ਵੀ ਗੱਡੀ ਰੋਕ, ਗੱਡੀ ਰੋਕ, ਅਤੇ ਮੈਂ ਗੱਡੀ ਮੰਨ ਲਓ ਦੋ ਕਿਲੋਮੀਟਰ ਤੱਕ ਅੱਗੇ ਲਈ ਗਈ ਕਰਦੇ ਕਰਾਉਂਦੇ।
ਹੂੰ। ਹੂੰ।
ਮੁੜ ਕੇ ਜਦੋਂ ਉਹਨੇ ਮੇਰੇ ਇੱਥੇ ਗਰਦਨ 'ਤੇ ਕੋਈ ਤੇਜ਼ ਧਾਰ ਹਥਿਆਰ ਰੱਖਿਆ ਜੀ, ਮੈਨੂੰ ਕਹਿੰਦਾ ਗੱਡੀ ਰੋਕ।
ਹੂੰ।
ਮੈਂ ਗੱਡੀ ਵਾਲੇ ਸਲੋ ਹੀ ਕੀਤੀ, ਚੱਲਦੀ ਗੱਡੀ ਤੋਂ ਵੀਹ ਕੁ ਦੀ ਸਪੀਡ 'ਤੇ ਹੋਣੀ ਹੈ ਗੱਡੀ, ਉਹ ਚੱਲਦੀ ਗੱਡੀ ਤੋਂ ਛਲਾਂਗ ਮਾਰ ਕੇ ਭੱਜ ਗਈ, ਖੇਤਾਂ ਵਿੱਚ ਵੜ ਗਈ।
ਕੀ ਮੰਗ ਕੀ ਮੰਗ ਕਰਦੇ ਹੋ?
ਮੰਗ ਕਰਦੇ ਜੀ, ਸੁਰੱਖਿਆ ਹੋਣੀ ਚਾਹੀਦੀ ਹੈ, ਸੁਰੱਖਿਆ ਯਕੀਨੀ ਬਣਾਈ ਜਾਵੇ ਜੀ। ਇਹ ਜਿਹੜਾ ਹੋ ਰਿਹਾ ਬਹੁਤ ਗਲਤ ਹੋ ਰਿਹਾ। ਜੇ ਬੱਸ ਦੇ ਵਿੱਚ ਸੇਫ ਨਹੀਂ ਹੈਗੇ, ਸਵਾਰੀਆਂ ਦੀ ਵੀ ਹੋ ਸਕਦੀ ਹੈ, ਸਾਡੀ ਹੋਈ ਕੱਲ੍ਹ ਸਵਾਰੀਆਂ ਨੂੰ ਹੋ ਸਕਦਾ, ਇਹ ਸੇਫਟੀ ਜ਼ਰੂਰੀ ਹੈ ਜੀ।
ਕਿੰਨੇ ਵਜੇ ਤੁਸੀਂ ਚਾ ਹੂੰ। ਕਿੰਨੇ ਵਜੇ ਤੁਸੀਂ ਅ, ਚੱਲਦੇ ਹੋ, ਕਿੰਨੇ ਵਜੇ ਇੱਥੇ ਪਹੁੰਚਣਾ ਸੀਗਾ?
ਅਸੀਂ ਉੱਥੋਂ ਸੱਤ ਪੰਜਾਹ ਚੱਲਦੇ ਹਾਂ ਜੀ ਅੰਮ੍ਰਿਤਸਰ ਤੋਂ। ਇੱਥੇ ਤਕਰੀਬਨ ਵੈਸੇ ਤਾਂ ਸਾਢੇ ਕੁ ਬਾਰਾਂ, ਸਵਾ ਬਾਰਾਂ ਪਹੁੰਚ ਜਾਂਦੀ, ਧੁੰਦ ਦੇ ਕਾਰਨ ਗੱਡੀ ਲੇਟ ਸੀਗੀ ਅੱਧਾ ਘੰਟਾ ਹੀ। ਅਸੀਂ ਮੰਨ ਲਓ ਵੀ ਬਾਰਾਂ ਸਵਾ ਬਾਰਾਂ ਦੇ ਵਿੱਚ ਤਕਰੀਬਨ ਉੱਥੇ ਸੀਗੇ ਇਸ ਟਾਈਮ।